ਅੰਮ੍ਰਿਤਸਰ ਦੇ ਪਿੰਡ ਦੁਬੁਰਜੀ 'ਚ NRI ਤੇ ਫਾਇਰਿੰਗ ਕਰਨ ਵਾਲੇ ਮੁਲਜ਼ਮਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਦੱਸ ਦਈਏ ਕਿ ਬੀਤੇ ਦਿਨ ਹੁਸ਼ਿਆਰਪੁਰ ਤੋਂ ਹੁਸ਼ਿਆਰਪੁਰ ਤੇ ਅੰਮ੍ਰਿਤਸਰ ਪੁਲਿਸ ਨੇ ਸਾਂਝੇ ਆਪਰੇਸ਼ਨ ਦੌਰਾਨ ਤਿੰਨ ਮੁਲਜ਼ਮਾਂ ਨੂੰ ਇੱਕ ਸਰਾਂ ਤੋਂ ਗ੍ਰਿਫਤਾਰ ਕਰ ਲਿਆ। ਇਸ ਦੌਰਾਨ ਮੁਲਜ਼ਮਾਂ ਤੇ ਪੁਲਿਸ ਵਿਚਕਾਰ ਕ੍ਰਾਸ ਫਾਇਰਿੰਗ ਵੀ ਹੋਈ। ਦੱਸ ਦਈਏ ਕਿ ਇਸ ਤੋਂ ਪਹਿਲਾਂ NRI ਦੀ ਪਹਿਲੀ ਪਤਨੀ ਦੇ ਪਿਤਾ ਯਾਨੀ ਕਿ ਸਹੁਰੇ ਸਮੇਤ ਪੰਜ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਪੁਲਿਸ ਨੇ ਦੱਸਿਆ ਕਿ ਸਾਰੀ ਵਾਰਦਾਤ ਪਿੱਛੇ NRI ਦੀ ਪਹਿਲੀ ਪਤਨੀ ਦੇ ਪਰਿਵਾਰ ਦਾ ਹੱਥ ਸੀ। ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣ ਲਈ ਪੰਦਰਾਂ ਲੱਖ ਰੁਪਏ ਦੀ ਸੁਪਾਰੀ ਦਿੱਤੀ ਸੀ। ਹੋਰ ਕੀ ਕੁਝ ਪੁਲਿਸ ਨੇ ਖੁਲਾਸੇ ਕੀਤੇ ਨੇ, ਤੁਸੀਂ ਵੀ ਸੁਣੋ।
N R I Sukhchain Singh ਤੇ ਅਟੈਕ ਹੋਇਆ ਸੀ, ਜਾਨਲੇਵਾ ਅਟੈਕ ਹੋਇਆ ਸੀ। ਉਹਦੇ 'ਚ ਦੋ ਸ਼ੂਟਰ ਮੌਕੇ 'ਤੇ ਸਾਹਮਣੇ ਆਏ ਸੀ, ਜਿਨ੍ਹਾਂ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ। ਉਸ ਕੇਸ ਨੂੰ ਲੈ ਕੇ ਮਾਨਯੋਗ ਡੀ ਜੀ ਪੀ ਸਾਹਿਬ, ਮਾਨਯੋਗ ਸੀ ਐਮ ਸਾਹਿਬ ਦੀਆਂ ਸਖਤ ਹਦਾਇਤਾਂ ਸੀ ਵੀ ਇਸ ਕੇਸ ਨੂੰ ਵਿਦਆਊਟ ਬਿਨਾਂ ਕਿਸੇ ਦੇਰੀ ਤੇ ਅਤੇ ਘੱਟ ਤੋਂ ਘੱਟ ਸਮੇਂ ਦੇ ਵਿੱਚ ਇਹਨੂੰ ਲੌਜਿਕ ਐਂਡ 'ਤੇ ਲਿਜਾਣਾ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨਾ ਅਤੇ ਇਹਦਾ ਜਿਹੜਾ ਮੋਟਿਵ ਆ ਸਾਰਾ ਪਤਾ ਕਰਨਾ। ਉਸ ਡੀ ਜੀ ਪੀ ਸਾਹਿਬ ਦੀਆਂ, ਮਾਨਯੋਗ ਡੀ ਜੀ ਪੀ ਸਾਹਿਬ ਦੀਆਂ ਹਦਾਇਤਾਂ ਦੇ ਤਹਿਤ ਮਾਨਯੋਗ D G P special internal security special D G P Dhoke ਸਾਹਿਬ, ਉਹ ਵੀ ਇੱਥੇ ਮੌਕੇ 'ਤੇ ਆਏ ਸੀ। ਸਾਡੇ ਹੋਰ ਸਾਡੇ ਜਿਹੜੇ ਜ਼ਿਲ੍ਹੇ ਦੀਆਂ ਜਿਹੜੀਆਂ ਬਾਕੀ ਨਾਲ ਦੇ ਜ਼ਿਲ੍ਹੇ ਦੀਆਂ ਜਾਂ ਕਾਊਂਟਰ ਇੰਟੈਲੀਜੈਂਸ ਦੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਏਜੰਸੀਆਂ ਨੇ, ਉਹ ਰਲ ਕੇ ਮਾਨਯੋਗ ਡੀ ਜੀ ਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਇੱਥੇ ਵਰਕਆਊਟ ਕਰ ਰਹੇ ਸੀ। ਉਸ ਵਰਕਆਊਟ ਦਾ ਸਿੱਟਾ, ਉਸ ਸਾਰੇ ਅਧਿਕਾਰੀਆਂ ਅਤੇ ਸਾਰੀ ਸਾਰੀਆਂ ਸਾਡੀਆਂ ਜਿਹੜੀਆਂ ਯੂਨਿਟਸ ਦੀ ਮਿਹਨਤ ਦੇ ਸਿੱਟੇ ਵਜੋਂ, ਤੁਹਾਨੂੰ ਪਤਾ ਪਹਿਲੇ ਸੱਤ ਘੰਟਿਆਂ ਦੇ ਵਿੱਚ ਵਿੱਚ ਅਸੀਂ ਜਿਹੜੇ ਸ਼ੂਟਰ ਸੀਗੇ, ਜਿਨ੍ਹਾਂ ਦਾ ਨਾਂ ਗੁਰਕੀਰਤ ਵਾਸੀ ਪਿੰਡ ਬੁੱਟਰਾਂ ਏਰੀਅਸ ਗੋਰੀ, ਸੁਖਵਿੰਦਰ ਪੁੱਤਰ ਜਰਨੈਲ ਸਿੰਘ ਪਿੰਡ ਜੈਰਾਮਪੁਰ ਢਿਲਵਾਂ, ਇਹ ਦੋ ਵਿਅਕਤੀ ਆ ਜਿਹੜੇ ਇਮੀਡੀਏਟ ਉਥੋਂ ਸੱਤਾਂ ਘੰਟੇ ਦੇ ਵਿੱਚ ਸ਼ਾਮ ਤੱਕ ਆਇਡੈਂਟੀਫਾਈ ਹੋ ਗਏ ਸੀ, ਜਿਨ੍ਹਾਂ ਬਾਰੇ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਇਸੇ ਤਰ੍ਹਾਂ ਨੈਕਸਟ ਡੇ ਇਹ ਗੱਲ ਐਸਟੈਬਲਿਸ਼ ਹੋ ਗਈ ਸੀ ਵੀ ਇਹ ਇਹ ਐਨ ਆਰ I the murder ਹੈ ਜਿਹੜਾ, ਇਹ ਆਪਸੀ ਐਨ ਆਰ ਆਈ ਪਰਿਵਾਰਾਂ ਦਾ ਝਗੜਾ, ਉਸ ਦੇ ਵਜ੍ਹਾ ਕਰਕੇ ਜਿਹੜੇ ਇਸ ਸੁਖਚੈਨ ਸਿੰਘ ਦਾ ਸਹੁਰਾ ਪਰਿਵਾਰ ਜੋ ਕਿ ਅਮਰੀਕਾ 'ਚ ਰਹਿੰਦਾ, ਉਸ ਪਰਿਵਾਰ ਵੱਲੋਂ ਫਿਰੌਤੀ ਦੇ ਕੇ, ਸੁਪਾਰੀ ਦੇ ਕੇ ਇਹਨਾਂ ਬੰਦਿਆਂ ਤੋਂ ਇਹ ਕ੍ਰਾਈਮ ਕਰਾਉਣ ਦਾ ਉਹਨਾਂ ਨੇ ਐਫ ਯਤਨ ਕੀਤਾ ਅਤੇ ਇਹ ਕ੍ਰਾਈਮ ਕਰਵਾਇਆ। ਉਸੇ ਲੜੀ ਤਹਿਤ ਪੰਜ ਵਿਅਕਤੀ ਆ ਜਿਹੜੇ ਅਸੀਂ ਕੱਲ੍ਹ ਗ੍ਰਿਫਤਾਰ ਕਰ ਲਏ ਸੀ, ਜਿਨ੍ਹਾਂ ਨੇ ਕ੍ਰਾਈਮ 'ਚ ਅਸਿਸਟ ਕੀਤਾ ਜਾਂ ਕ੍ਰਾਈਮ ਕਰਨ ਤੋਂ ਬਾਅਦ ਇਹਨਾਂ ਨੂੰ ਪਨਾਹ ਦਿੱਤੀ ਆ, ਜਾਂ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਮੇਨ ਇਸ ਦਾ ਪੁਰਾਣਾ ਫਾਦਰ ਇਨ ਲਾ ਸੀਗਾ, ਅਸੀਂ ਉਹਨੂੰ ਮੌਕੇ ਤੋਂ ਅਰੈਸਟ ਕਰ ਲਿਆ ਸੀ। ਉਸੇ ਲੜੀ ਦੇ ਵਿੱਚ ਆਪ ਜੀ ਨਾਲ ਸ਼ੇਅਰ ਕੀਤਾ ਸੀ ਵੀ ਅਸੀਂ ਜਿਹੜੇ ਸ਼ੂਟਰਜ਼ ਆ ਉਹਨਾਂ ਨੂੰ ਵੀ ਛੇਤੀ ਕਾਬੂ ਕਰ ਲਾਂਗੇ। ਸਾਡੀਆਂ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਲਗਾਤਾਰ ਉਸ ਫੋਲੋ ਅਪ ਦੇ ਵਿੱਚ ਲੱਗੀਆਂ ਸੀ। ਉਸ ਫੋਲੋ ਅਪ ਦੇ ਅਧੀਨ ਇਹ ਪਤਾ ਲੱਗਿਆ ਵੀ ਇਹ ਇੱਥੋਂ ਕ੍ਰਾਈਮ ਕੀਤਾ, ਕ੍ਰਾਈਮ ਕਰਨ ਤੋਂ ਬਾਅਦ ਇਹ ਫੇਰ ਆਪਣੇ ਉਸ ਹੋਟਲ 'ਚ ਆਏ, ਉੱਥੇ ਠਹਿਰੇ। ਕੁਛ ਇਹਨਾਂ ਨੇ ਜਿਹੜੇ ਬਾਹਰੋਂ ਸੁਖਚੈਨ ਦੇ ਸਹੁਰਾ ਪਰਿਵਾਰ ਨੇ ਜਿਹੜੀ ਕਮਿਟਮੈਂਟ ਹੋਈ ਸੀ, ਉਹ ਕਮਿਟਮੈਂਟ ਅੱਜ ਕਲੀਅਰ ਹੋਈ ਆ। ਇਹ ਕਮਿਟਮੈਂਟ ਸੀ ਵੀ ਇਹਨਾਂ ਨੇ ਪੰਦਰਾਂ ਲੱਖ ਰੁਪਇਆ ਇਹ ਮਰਡਰ ਕਰਨ ਦਾ ਲੈਣਾ ਸੀਗਾ ਤੇ ਉਹ ਜਿਹੜਾ ਸੁਰਿੰਦਰਪਾਲ ਸਿੰਘ ਅਮਰੀਕਾ ਵਿੱਚ ਇਹਦੀ ਪੁਰਾਣੀ ਜਿਹੜੀ ਵਾਈਫ ਆ, ਉਹਦਾ ਰੀਅਲ ਭਰਾ ਹੈਗਾ, ਉਹਨੇ ਇਹਨਾਂ ਨੂੰ ਕਨਵੇ ਕਰਨਾ ਸੀਗਾ, ਉਹਨੇ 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 ਪੇ ਕਰਨਾ ਸੀਗਾ ਤੇ ਉਸੇ ਦੇ ਤਹਿਤ ਉਸੇ ਨੇ ਇਹਨਾਂ ਨੂੰ ਤਿੰਨ ਜਿਹੜੇ ਵੈਪਨ ਆ ਅਰੇਂਜ ਕਰਵਾ ਕੇ ਦਿੱਤੇ। ਉਹ ਤਿੰਨ ਵੈਪਨ ਇਹ ਤੋਂ ਅੱਜ ਤੋਂ ਪੰਜ ਮਹੀਨੇ ਪਹਿਲਾਂ ਉਹਦੀ ਇਹਨਾਂ ਦਾ ਇੱਥੋਂ ਦਾ ਇੱਕ ਦੋਸਤ ਸੀਗਾ, ਜਿਹਦਾ ਨਾਮ ਮੈਂ ਲੈਣਾ ਵਾਜਬ ਨਹੀਂ ਸਮਝੂੰਗਾ, ਉਹਦੇ ਰਾਹੀਂ ਇੱਕ ਜਿਹੜਾ ਗੁਰਕੀਰਤ ਸਿੰਘ ਗੋਰੀ ਆ, ਉਹਦੇ ਨਾਲ ਕੰਟੈਕਟ ਹੋਇਆ। ਉਸ ਕੰਟੈਕਟ ਦੇ ਨਾਲ ਉਸ ਦੇ ਉਸ ਦੇ ਕੰਟੈਕਟ ਦੇ ਰਾਹੀਂ ਜਿਹੜਾ ਸੁਰਿੰਦਰਪਾਲ ਨੇ ਡਾਇਰੈਕਟ ਇਹਦੇ ਨਾਲ ਗੱਲਬਾਤ ਕੀਤੀ ਅਤੇ ਇਹਦੇ ਨਾਲ ਡੀਲ ਕੀਤੀ। ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਇਹਨਾਂ ਨੇ ਕਿਸੇ ਥਾਂ 'ਤੇ ਉਸੇ ਬਾਹਰ ਅਮਰੀਕਾ ਬੈਠੇ ਬੰਦੇ ਨੇ ਤਿੰਨ ਵੈਪਨ ਆ ਜਿਹੜੇ ਇਹਨਾਂ ਨੂੰ ਉੱਥੇ ਸਪਲਾਈ ਕੀਤੇ। ਉਹ ਵੈਪਨਾਂ ਨਾਲ ਲੈ ਕੇ ਇੱਕ ਜਿਹੜੀ ਅੱਜ ਦੀ ਇਨਵੈਸਟੀਗੇਸ਼ਨ ਤੋਂ ਸਾਨੂੰ ਕੱਲ੍ਹ ਵੀ ਇਹ ਪਤਾ ਸੀ ਵੀ ਇੱਕ ਮੋਟਰਸਾਈਕਲ 'ਤੇ ਇੱਕ ਹੋਰ ਬੰਦਾ ਆਇਆ ਸੀ, ਜਿਹੜਾ ਕਿ ਕ੍ਰਾਈਮ ਜਦੋਂ ਇਹ ਕਰਨ ਆਏ ਸੀ, ਉਹ ਕ੍ਰਾਈਮ ਸਥਾਨ ਦੇ ਬਾਹਰ ਉੱਥੋਂ ਮੋਟਰਸਾਈਕਲ ਤੋਂ ਉਤਰ ਕੇ ਚਲਿਆ ਗਿਆ ਸੀ। ਉਸ ਬੰਦੇ ਦੀ ਵੀ ਅਸੀਂ ਲਗਾਤਾਰ ਭਾਲ ਕਰ ਰਹੇ ਸੀ। ਸਾਡੀਆਂ ਟੀਮਾਂ ਹਰ ਸੰਭਵ ਟੈਕਨੀਕਲ ਅਸਿਸਟੈਂਸ, ਸੀ ਸੀ ਟੀ ਵੀ ਜਾਂ ਹਿਊਮਨ ਇੰਟ ਦੇ ਨਾਲ ਵਰਕਆਊਟ ਕਰਕੇ ਉਸ ਉਸ ਵਿਅਕਤੀ ਨੂੰ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ। ਉਸ ਵਿਅਕਤੀ ਦਾ ਨਾਮ ਸੁਖਵਿੰਦਰ ਸਿੰਘ ਏਲੀਅਸ ਸਾਬੀ, ਪੁੱਤਰ ਅਮਰਜੀਤ ਸਿੰਘ, ਵਾਸੀ ਬੁੱਟਰਾਂ ਦਾ ਸੀਗਾ। ਉਸ ਉਹ ਵਿਅਕਤੀ ਵੀ ਇਹਨਾਂ ਦੇ ਨਾਲ ਕ੍ਰਾਈਮ 'ਚ ਇਨਵੋਲਵ ਸੀਗਾ। ਇਹ ਤਿੰਨੇ ਬੰਦੇ ਇੱਥੇ ਹੋਟਲ 'ਚ ਵੀ ਰਹੇ ਸੀ, ਤਿੰਨੇ ਬੰਦੇ ਕ੍ਰਾਈਮ 'ਚ ਫੁੱਲ ਇਹਨਾਂ ਦੀ ਇਨਵੋਲਵਮੈਂਟ ਸੀ। ਅੱਜ ਪੁਲਿਸ ਨੇ ਹੁਸ਼ਿਆਰਪੁਰ ਦੀ ਇੱਕ ਸਰਾਂ ਦੇ ਵਿੱਚੋਂ ਹੁਸ਼ਿਆਰਪੁਰ ਪੁਲਿਸ ਨੂੰ ਉੱਥੇ ਲੋਕਲ ਪੁਲਿਸ ਦੀ ਮਦਦ ਲੈ ਕੇ ਇਹਨਾਂ ਤਿੰਨਾਂ ਵਿਅਕਤੀਆਂ ਨੂੰ ਉੱਥੋਂ ਕਾਬੂ ਕੀਤਾ। ਕਾਬੂ ਕਰਕੇ ਉੱਥੋਂ ਲਿਆ ਕੇ ਇਹਨਾਂ ਨੇ ਜਿਹੜਾ ਕ੍ਰਾਈਮ ਦੇ ਵਿੱਚ ਵਰਤਿਆ ਮੋਟਰਸਾਈਕਲ ਸੀ, ਉਹ ਖਡੂਰ ਸਾਹਿਬ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਲਾਇਆ ਸੀ ਅਤੇ ਜਿਹੜੇ ਇਹਨਾਂ ਨੇ ਦੋ ਵੈਪਨ ਯੂਜ਼ ਕੀਤੇ ਸੀ, ਉਹ ਇੱਥੇ ਵੱਲਾਂ ਨਹਿਰ ਦੇ ਲਾਗੇ ਉੱਥੇ ਲੁਕੋ ਕੇ ਗਏ ਸੀਗੇ। ਕ੍ਰਾਈਮ ਕਰਨ ਤੋਂ ਬਾਅਦ ਉਹ ਪਹਿਲਾਂ ਉੱਥੋਂ ਇਹਨਾਂ ਨੂੰ ਲਿਆ ਕੇ ਇਹਨਾਂ ਦੀ ਸਰਸਰੀ ਪੁੱਛਗਿੱਛ ਕਰਕੇ ਇਹ ਪਤਾ ਲੱਗਿਆ ਪੰਦਰਾਂ ਲੱਖ ਰੁਪਇਆ ਇਹਨਾਂ ਨੇ ਕਮਿਟ ਕੀਤਾ ਸੀ ਲੈਣ ਦਾ, ਕ੍ਰਾਈਮ ਕਰਨ ਦਾ, ਅਤੇ ਜਿਹਦੇ 'ਚੋਂ ਪਿਛਲੇ ਹਫਤੇ ਦੌਰਾਨ ਜਦੋਂ ਤੋਂ ਇਹ ਅੰਮ੍ਰਿਤਸਰ ਆਏ ਸੀ, ਮਨੀਗ੍ਰਾਮ ਜਾਂ ਜਿਹੜੀਆਂ ਹੋਰ ਅਜਿਹੀਆਂ ਜਿਹੜੀਆਂ ਟਰਾਂਸਫਰ ਮਨੀ ਟਰਾਂਸਫਰ ਕਰਨ ਵਾਲੀਆਂ ਜਿਹੜੀਆਂ ਹੈਗੀਆਂ, ਉਹਨਾਂ ਨੇ ਪਚਾਸੀ ਹਜ਼ਾਰ ਰੁਪਇਆ ਇਹਨਾਂ ਨੇ ਇੱਥੇ ਹੋਟਲਾਂ 'ਚ ਰਹਿੰਦਿਆਂ ਹੋਇਆਂ ਨੇ ਪਿਛਲੇ ਚਾਰ ਦਿਨਾਂ 'ਚ ਰਿਸੀਵ ਕੀਤਾ। ਉੱਥੋਂ ਲਿਆ ਕੇ ਇਹਨਾਂ ਦਾ ਮੋਟਰਸਾਈਕਲ ਰਿਕਵਰ ਕਰਕੇ ਅੱਜ ਜਦੋਂ ਸੁਖਵਿੰਦਰ, ਜਿਹਨੂੰ ਕਿ ਸੁੱਖਾ ਗ੍ਰਨੇਡ ਵੀ ਕਹਿੰਦੇ ਆ, ਇਹ ਪਹਿਲਾਂ ਉਨੱਤੀ ਨੌ ਨੂੰ ਕਪੂਰਥਲਾ ਜੇਲ੍ਹ ਤੋਂ ਮੁਕੱਦਮਿਆਂ 'ਚੋਂ ਬਾਹਰ ਆਇਆ ਸੀਗਾ। ਇਹਦੇ ਕਰੀਬ ਇਹ 'ਤੇ ਦਸ ਮੁਕੱਦਮੇ ਦਰਜ ਨੇ, ਜਿਨ੍ਹਾਂ 'ਤੇ ਲੜਾਈ ਝਗੜਿਆਂ ਦੇ ਨੇ ਅਤੇ ਕੁਛ ਐਨ ਡੀ ਪੀ ਐਸ ਦੇ ਪਰਚੇ ਨੇ। ਜਿਹੜਾ ਗੁਰਵਿੰਦਰ ਸਿੰਘ ਗੋਰੀ ਹੈਗਾ, ਉਹ ਵੀਹ ਫਰਵਰੀ ਦੋ ਹਜ਼ਾਰ ਚੌਵੀ ਨੂੰ ਉਹ ਵੀ ਕਪੂਰਥਲਾ ਜੇਲ੍ਹ 'ਚੋਂ ਬਾਹਰ ਆਇਆ ਸੀਗਾ। ਇਹ ਦੋਨੇ ਜੇਲ੍ਹ 'ਚੋਂ ਬਾਹਰ ਆ ਕੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਦੇਖਦਿਆਂ ਹੋਇਆਂ, ਕਿਉਂਕਿ ਜਿਹੜੇ ਸੁਖਚੈਨ ਦਾ ਜਿਹੜਾ ਪਹਿਲਾ ਸਹੁਰਾ ਪਰਿਵਾਰ ਆ, ਉਹਨਾਂ ਦੇ ਜਿਹੜਾ ਰਿਹਾਇਸ਼ੀ ਜਿਹੜਾ ਹੁਸ਼ਿਆਰਪੁਰ ਬੈਂਸਾਂ ਪਿੰਡ ਹੈਗਾ, ਉਹ ਬੈਂਸਾਂ ਪਿੰਡ ਦੇ ਇਹ ਨਾਲ ਲੱਗਦੇ ਇਲਾਕੇ, ਇੱਕ ਭੋਗਪੁਰ ਦਾ ਤੇ ਇੱਕ ਢਿਲਵਾਂ ਥਾਣੇ ਦੇ ਜਿਹੜੇ ਹੈਗੇ ਨੇ, ਉਹ ਬੰਦੇ ਉਹਨਾਂ ਨੇ ਅਰੇਂਜ ਕਰਕੇ ਇਹਨਾਂ ਨੂੰ ਦਿੱਤੇ। ਉਹਨਾਂ ਬੰਦਿਆਂ ਦੇ ਰਾਹੀਂ ਇਹ ਕ੍ਰਾਈਮ ਅੰਜਾਮ ਦੇਣਾ ਸੀਗਾ ਤੇ ਉਹ ਉਸੇ ਦੀ ਲੜੀ ਦੇ ਵਿੱਚ ਆ ਕੇ ਇਹਨਾਂ ਨੇ ਕ੍ਰਾਈਮ ਕਮਿਟ ਕੀਤਾ। ਅੱਜ ਜਦੋਂ ਦੋਨੇ ਗੁਰਵਿੰਦਰ ਗੁਰੀ ਨੂੰ ਤੇ ਸੁਖਵਿੰਦਰ ਨੂੰ ਉਹ ਪਿਸਟਲ ਰਿਕਵਰ ਕਰਨ ਦੇ ਲਈ ਕਮਿਸ਼ਨਰੇਟ ਪੁਲਿਸ ਵੱਲਾਂ ਲਾਗੇ ਨਹਿਰ ਦੇ ਕੋਲੋਂ ਉੱਥੇ ਲੈ ਕੇ ਗਈ, ਤਾਂ ਇਹਨਾਂ ਨੇ ਸਾਡੇ ਜਿਹੜੇ ਕਰਮਚਾਰੀ ਨੂੰ ਧੱਕਾ ਦੇ ਕੇ ਕੋਸ਼ਿਸ਼ ਕੀਤੀ ਵੀ ਜਿੱਥੇ ਇਹਨਾਂ ਦੇ ਪਿਸਟਲ ਪਏ ਸੀ ਉਹ ਪਿਸਟਲ ਚੱਕ ਕੇ ਸਾਡੇ ਜਿਹੜੇ ਕਰਮਚਾਰੀਆਂ 'ਤੇ ਅਟੈਕ ਕੀਤਾ। ਸਾਡੇ ਕਰਮਚਾਰੀਆਂ ਨੇ, ਪੁਲਿਸ ਪਾਰਟੀ ਨੇ ਆਪਣੇ ਬਚਾਓ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਨਾ ਭੱਜਣ ਦਿੱਤਾ, ਰਾਦਰ ਦੈਨ ਇਹਨਾਂ ਨੂੰ ਇਹਨਾਂ ਦੇ ਵੈਪਨ ਆ ਜਿਹੜੇ, ਇਹਨਾਂ ਦੇ ਵੈਪਨ ਵੀ ਕਬਜ਼ੇ 'ਚ ਲਏ ਤੇ ਇਹ ਉਹ ਫਾਇਰਿੰਗ ਦੌਰਾਨ ਸਾਡੇ ਵੱਲੋਂ ਜਿਹੜੀ ਪ੍ਰੋਟੈ ਸੈਲਫ ਪ੍ਰੋਟੈਕਸ਼ਨ ਲਈ ਇਹਨਾਂ ਦਾ ਆਪਦੇ ਬਚਾਅ ਲਈ ਫਾਇਰਿੰਗ ਕੀਤੀ ਸੀ। ਫਾਇਰਿੰਗ ਦੌਰਾਨ ਜਿਹੜਾ ਗੁਰ ਗੁਰਕੀਰਤ ਏਲੀਅਸ ਗੁਰੀ ਤੇ ਸੁਖਵਿੰਦਰ ਉਹ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਇਸ ਵਕਤ ਅਸੀਂ ਹਸਪੀਟਲ ਦੇ ਵਿੱਚ ਜੇਰੇ ਇਲਾਜ ਉੱਥੇ ਛੱਡ ਕੇ ਆਏ ਹਾਂ। ਜਿਹੜਾ ਸਾਬੀ ਆ, ਸੁਖਵਿੰਦਰ ਸਾਬੀ, ਉਹ ਸਾਡੇ ਕੋਲ ਕਸਟਡੀ 'ਚ ਆ, ਉਹਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਸ ਤਰ੍ਹਾਂ ਇਹ ਜਿਹੜਾ ਕ੍ਰਾਈਮ ਹੋਇਆ ਸੀ, ਇਹ ਅੱਜ ਇਹਦਾ ਪੂਰਾ ਪਰਦਾਫਾਸ਼ ਹੋ ਗਿਆ, ਜਿਹਤੋਂ ਇਹੀ ਤੱਥ ਜਿਹੜਾ ਅਸੀਂ ਕੱਲ੍ਹ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਵੀ ਸੁਖਚੈਨ ਸਿੰਘ ਦੇ ਸਹੁਰਾ ਪਰਿਵਾਰ ਨੇ ਉਹਨਾਂ ਦੀ ਲੜਕੀ, ਭਾਵੇਂ ਉਹਨੇ ਸੁਸਾਈਡ ਕੀਤਾ ਸੀ, ਉਹਦੀ ਮੌਤ ਦਾ ਬਦਲਾ ਲੈਣ ਲਈ, ਸੁਖਚੈਨ ਨੂੰ ਕਤਲ ਕਰਾਉਣ ਦੇ ਲਈ ਇਹਨਾਂ ਵਿਅਕਤੀਆਂ ਦੀ ਮਦਦ ਦੇ ਨਾਲ ਇਸ ਕ੍ਰਾਈਮ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਆ। ਜੋ ਜਿਹੜੇ ਅੱਜ ਤੱਕ ਪੰਜ ਦੋਸ਼ੀ ਕੱਲ੍ਹ ਗ੍ਰਿਫਤਾਰ ਹੋ ਗਏ ਸੀ, ਤਿੰਨ ਅੱਜ ਜਿਹੜੇ ਮੇਨ ਸ਼ੂਟਰ ਗ੍ਰਿਫਤਾਰ ਹੋ ਗਏ ਨੇ। ਜਿਹੜਾ ਸਾਡਾ ਜਿਹੜਾ ਮੇਜਰ ਪਾਰਟ ਆ ਉਹ ਕ੍ਰਾਈਮ ਦਾ ਜਿਹੜਾ ਟਰੇਸ ਹੋ ਕੇ ਸਾਡਾ ਇਹ ਜਿਹੜਾ ਮੁਕੱਦਮਾ ਕੰਪਲੀਟ ਹੋ ਗਿਆ। ਅੱਜ ਜਦੋਂ ਹੁਣ ਇਹਨਾਂ ਨੇ ਪੁਲਿਸ ਪਾਰਟੀ 'ਤੇ ਹਮਲਾ ਕੀਤਾ, ਉਹ ਇੱਕ ਵੱਖਰਾ ਪਰਚਾ ਅਟੈਕ ਕਰਨ ਦਾ ਜਿਹੜਾ ਉਹ ਇਹਨਾਂ 'ਤੇ ਦਰਜ ਹੋਇਆਗਾ, ਉਹ ਉਹਦੇ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇਗੀ ਤੇ ਇਹਨਾਂ ਦੀ ਪੁੱਛਗਿੱਛ ਕਰਕੇ ਇਹਨਾਂ ਨੇ ਪੈਸੇ ਆ ਜਿਹੜੇ ਹੋਰ ਕਿਹੜੇ ਕਿਹੜੇ ਸੋਰਸਸ ਰਾਹੀਂ ਮੰਗਾਏ ਨੇ ਜਾਂ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਕਿਵੇਂ ਕ੍ਰਾਈਮ ਦੇ ਨਾਲ ਕਿਵੇਂ ਜੁੜਦੇ ਨੇ, ਉਹਨੂੰ ਕੰਪਲੀਟ ਕੀਤਾ ਜਾਵੇਗਾ। ਹਾਂ, ਪੁਲੀ ਪੁਲਿਸ ਕਰਮਚਾਰੀ ਆ, ਸਾਡੇ ਦੋ ਕਰਮਚਾਰੀ ਸੀ, ਉਹਨਾਂ ਦਾ ਚੈੱਕਅਪ ਕਰਵਾਇਆ। ਜਿਹੜੇ ਮੂਹਰੇ ਸੀਗੇ ਉਹ ਬੇਸਿਕਲੀ ਉਹਨਾਂ ਦੇ ਗੋਲੀ ਨਹੀਂ ਲੱਗੀ, ਬਟ ਉਹ ਥੋੜ੍ਹਾ ਟੈਨਸ਼ਨ ਜਾਂ ਘਬਰਾਹਟ ਦੇ ਵਿੱਚ ਥੋੜ੍ਹਾ ਜਿਹਾ ਫੇਂਟ ਹੋਏ ਸੀਗੇ। They are all right, ਉਹਨਾਂ ਦੇ ਕੋਈ ਸਟੈਪ ਕੋਈ ਗੋਲੀ ਨਹੀਂ ਲੱਗੀ ਆ। ਇਹਨਾਂ ਦੋਨਾਂ ਦੇ ਜਿਹੜੀ ਆ ਲੱਤ ਦੇ ਵਿੱਚ ਗੋਲੀ ਲੱਗੀ ਆ, ਇੱਕ ਦੇ ਸ਼ਾਇਦ ਪੱਟ ਦੇ ਵਿੱਚ ਗੋਲੀ ਲੱਗੀ ਆ। ਉਹ ਡਾਕਟਰ ਸਾਹਿਬਾਨ ਨੇ ਇਹਨਾਂ ਦਾ ਇਲਾਜ ਕਰਾਇਆ, ਅਸੀਂ ਉੱਥੇ ਦੇਖ ਕੇ ਆਏ ਹਾਂ। ਪਿਸਟਲ ਦੀਆਂ ਗੋਲੀਆਂ, ਪਿਸਟਲ ਉਹੀ ਪਿਸਟਲ ਜਿਹੜੇ ਇਹਨਾਂ ਨੇ ਕ੍ਰਾਈਮ ਕਰਕੇ ਉੱਥੇ ਲੁਕੋ ਕੇ ਗਏ ਸੀ, ਸੇਮ ਪਿਸਟਲ ਜਿਹੜੇ ਆ ਉਹ ਦੋਨੇ ਪਿਸਟਲ ਵੀ ਰਿਕਵਰ ਕਰ ਲਿਆ, ਜਿਨ੍ਹਾਂ ਦਾ ਇੱਕ ਮੈਗਜ਼ੀਨ ਮੌਕੇ 'ਤੇ ਡਿੱਗ ਗਿਆ ਸੀਗਾ ਔਰ ਤਿੰਨ ਮੈਗਜ਼ੀਨ ਜਿਹੜੇ ਆ ਇਹਨਾਂ ਦੇ ਨਾਲ ਪਲੱਸ ਜਿਹੜੇ ਕੁਛ ਕਾਰਟਰੇਜਸ ਹੈਗੇ ਨੇ, ਉਹ ਸਾਰੇ ਅਸੀਂ ਇਹਨਾਂ ਤੋਂ ਲੈ ਕੇ ਪੁਲਿਸ ਨੂੰ ਉਹ ਉਸੇ ਉਸੇ ਦਿਨ ਹੀ ਦੱਬ ਗਏ, ਉਸੇ ਦਿਨ ਹੀ ਉਹ ਉਹ ਇਨਵੈਸਟੀਗੇਸ਼ਨ ਦੀ ਤਹਿ ਤੱਕ ਜਾ ਕੇ ਜਿਹੜਾ ਵੀ ਬੰਦਾ ਦੂਰੋਂ ਨੇੜਿਓਂ ਜਿਹੜਾ ਵੀ ਇਸ ਕ੍ਰਾਈਮ 'ਚ ਇਨਵੋਲਵਡ ਆ, ਭਾਵੇਂ ਉਹ ਸਾਡੇ ਕੋਲੇ ਇੱਥੇ ਆ, ਭਾਵੇਂ ਵਿਦੇਸ਼ਾਂ 'ਚ ਬੈਠਾ, ਇਹ ਸਾਡੇ ਸਾਡੇ ਸੀ ਐਮ ਸਾਹਿਬ ਦੀ, ਸਾਡੇ ਡੀ ਜੀ ਪੀ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਵੀ ਕੋਈ ਅਜਿਹਾ ਜਿਹੜਾ ਕੋਈ ਐਲੀਮੈਂਟ ਆ ਜਿਹੜਾ ਉਹ ਉਹ ਬਿਲਕੁਲ ਲੌਜਿਕ ਐਂਡ 'ਤੇ ਲੈ ਕੇ ਜਾਵਾਂਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਪੰਦਰਾਂ ਲੱਖ ਦੇ ਵਿੱਚੋਂ ਕਿੰਨੇ ਪੈਸੇ ਹੋਏ ਸੀ ਇਹਨਾਂ ਨੂੰ ਸੀ।
ਜਿਹੜੇ ਪਿਛਲੇ ਹਫਤੇ ਦੌਰਾਨ ਆ ਮੋਟੇ ਤੌਰ ਤੇ ਜੋ ਜ਼ਾਹਰ ਹੋਇਆ, ਉਹ ਸਾਡੇ ਪਚਾਸੀ ਹਜ਼ਾਰ ਰੁਪਇਆ ਇਹਨਾਂ ਨੇ ਇੱਥੇ ਹੋਟਲਾਂ 'ਚ ਰਹਿੰਦਿਆਂ ਰੂੰਦਿਆਂ ਨੇ, ਇਹ ਦੋ ਹੋਟਲਾਂ 'ਚ ਰਹੇ ਨੇ, ਉਸ ਦੌਰਾਨ ਪਚਾਸੀ ਹਜ਼ਾਰ ਰੁਪਏ ਜਿਹੜਾ ਔਨ ਰਿਕਾਰਡ ਬਾਹਰੋਂ ਯੂ ਐਸ ਏ ਤੋਂ ਇੱਥੇ ਟ੍ਰਾਂਸਫਰ ਹੋਇਆ।
ਤਾਂ ਸਰ, ਇੱਕ ਹੋਟਲ ਨੂੰ ਬੰਦ ਕਰ ਦਿੱਤਾ ਗਿਆ, ਦੂਸਰਾ ਹੋਟਲ ਕਿਹੜਾ ਜੀ ਉਹਦੇ?
ਦੂਸਰਾ ਬੱਲਾ ਬੈਲਾਂ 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 ਹੋਟਲ ਆ, ਦੋ ਦਿਨ ਬੈਲਾਂ ਹੋਟਲ 'ਚ ਰਹੇ ਨੇ, ਦੋ ਦਿਨ ਇੱਥੇ ਰਹੇ ਨੇ। ਇਹ ਪਿਛਲੇ ਪੰਜਾਂ ਛੇਆਂ ਦਿਨਾਂ ਦੇ ਇੱਥੇ ਆ ਕੇ ਇਹ ਕ੍ਰਾਈਮ ਕਮਿਟ ਕਰਦੇ ਸੀ। ਇਹ ਨਸ਼ੇ ਡਰੱਗ ਡੋਜ਼ ਵੀ ਲੈਂਦੇ ਨੇ ਅਤੇ ਡਰੱਗ ਲੈਣ ਲਈ ਇਹ ਤਰਨ ਤਾਰਨ ਵੀ ਗਏ ਸੀ। ਉਹ ਤੋਂ ਇਲਾਵਾ ਇਹਨਾਂ ਦਾ ਜਿਹੜਾ ਨਸ਼ੇ ਕਰਨ ਦੇ ਆਦੀ ਨੇ ਅਤੇ ਇੱਦਾਂ ਦਾ ਕ੍ਰਿਮੀਨਲ ਰਿਕਾਰਡ ਆ, ਇਹ ਕ੍ਰਿਮੀਨਲ ਰਿਕਾਰਡ ਵਾਲੇ ਬੰਦਿਆਂ ਨੇ ਕ੍ਰਾਈਮ ਕਮਿਟ ਕੀਤਾ।
ਸਰ, ਜਿਹੜਾ ਦੋ ਜਿਹੜਾ ਹੋਟਲ ਦਾ
ਹੁਸ਼ਿਆਰਪੁਰ ਤੋਂ ਕੋਈ ਵੈਪਨ ਮਿਲਿਆ ਕੋਈ ਸਰ? ਹੁਸ਼ਿਆਰਪੁਰ ਤੋਂ ਕੋਈ ਵੈਪਨ ਮਿਲਿਆ ਇਹਨਾਂ ਕੋਲ ਇਹਨਾਂ ਨੂੰ?
ਨਹੀਂ, ਇਹ ਜਿਹੜਾ ਆਪਣਾ ਮੋਟਰਸਾਈਕਲ ਦੇ ਵੈਪਨ ਇੱਥੇ ਲੁਕੋ ਕੇ ਇੱਥੇ ਲੁਕੋ ਕੇ ਗਏ ਸੀ, ਵੈਪਨ ਉੱਥੋਂ ਨਹੀਂ ਮਿਲਿਆ।
ਸਰ, ਕਿੰਨੇ ਟੋਟਲ ਫਾਇਰ ਹੋਏ ਨੇ ਅੱਜ ਜਿਹੜੇ ਦੋਨਾਂ ਪਾਸੇ?
ਉਹ ਉਹ ਐਗਜ਼ੈਕਟਲੀ ਕਾਊਂਟਿੰਗ ਕਰਦੇ ਆ। ਇਹਨਾਂ ਵੱਲੋਂ ਮੇਰੇ ਹਿਸਾਬ ਨਾਲ ਤਿੰਨ ਤੋਂ ਚਾਰ ਜਿਹੜੇ ਇਹਨਾਂ ਨੇ ਫਾਇਰ ਕੀਤੇ ਨੇ।
ਇਹਨਾਂ ਨੇ ਚਲਾ ਚਲਾ ਆਊਟ ਆਫ ਡੇਂਜਰ ਨੇ ਦੋਵੇਂ ਸਰ, ਕਹਿ ਸਕਦੇ ਆ ਕਿ
ਹਾਂਜੀ, ਇਹਨੇ ਚਲਾਏ। ਹਾਂਜੀ, ਦੋਨੇ ਆਊਟ ਆਫ ਡੇਂਜਰ ਨੇ।
ਸਰ, ਪਿਸਟਲ ਤੇ ਜਿਹੜੇ ਸੀ ਮਾਲ ਫੰਕਸ਼ਨ ਹੋ ਗਈ ਸੀ ਜਦੋਂ ਜਿਹੜਾ ਫਾਇਰਿੰਗ ਕੀਤੀ ਸੀ ਉਦੋਂ?
ਪਿਸਟਲ ਇਹ ਗੱਲ ਨਹੀਂ ਹੁੰਦੀ ਮਾਲ ਫੰਕਸ਼ਨ ਹੋ ਗਈ। ਇੱਕ ਤਾਂ ਉਹਨਾਂ ਨੇ ਪੈਨਿਕ ਹੋਇਆਂ ਨੇ ਉਸ ਵੇਲੇ ਉਹਨਾਂ ਦਾ ਮੈਗਜ਼ੀਨ ਹੀ ਡਿੱਗ ਪਿਆ ਸੀਗਾ। ਇੱਕ ਮੈਗਜ਼ੀਨ, ਹਰ ਪਿਸਟਲ ਨਾਲ ਦੋ ਦੋ ਮੈਗਜ਼ੀਨ ਸੀ, ਇੱਕ ਮੈਗਜ਼ੀਨ ਉੱਥੇ ਡਿੱਗ ਪਿਆ। ਉਹ ਬੰਦਾ ਉੱਥੇ ਆਪਣੇ ਆਪ 'ਚ ਪਾਸੇ ਹੋ ਗਿਆ ਕਿਉਂਕਿ ਉਹਦਾ ਮੈਗਜ਼ੀਨ ਡਿੱਗ ਪਿਆ, ਦੁਬਾਰਾ ਉਹ ਲਾਉਣ ਜੋਗਾ ਨਹੀਂ ਸੀ, ਪੈਨਿਕ ਹੋ ਗਿਆ। ਦੂਸਰੇ ਨੇ ਦੋ ਫਾਇਰ ਕਰਤੇ ਸੀ, ਫਾਇਰ ਕਰਨ ਤੋਂ ਬਾਅਦ ਜਿਹੜਾ ਉਹਦਾ ਇੱਕ ਕਾਰਟਰੇਜ ਹੈਗਾ ਉਹ ਵਿੱਚ ਅੜਿਆ ਰਹਿ ਗਿਆ। ਇਹ ਕੋਈ ਪਰਮਾਨੈਂਟਲੀ ਡਿਸੇਬਲ ਨਹੀਂ ਹੋ ਜਾਂਦਾ, ਡਿਸਫੰਕਸ਼ਨ ਨਹੀਂ ਹੋ ਜਾਂਦਾ। ਦੁਬਾਰਾ ਉਹਨੂੰ ਖੋਲ ਕੱਢ ਕੇ ਜਦੋਂ ਕੌਕ ਕਰਦੇ ਨੇ ਫਿਰ ਉਹ ਠੀਕ ਹੋ ਜਾਂਦਾ।
ਸੇਮ।
ਇਹ ਸੁਰਿੰਦਰ, ਹਾਂਜੀ, ਸੁਰਿ ਜਿਹੜਾ ਇਹਨਾਂ ਦਾ ਪਰਚਾ ਦਰਜ ਹੋਇਆ ਸੀ ਪੰਜ ਵਿਅਕਤੀਆਂ ਤੇ, ਪਰਿਵਾਰ ਨੇ ਮੁੱਢਲੇ ਤੌਰ ਤੇ ਜਿਹੜੇ ਸੁਖਚੈਨ ਦਾ ਪੁਰਾਣਾ father in law, mother in law, ਉਹਦੀ ਜਿਹੜੀ ਸਾਲੀ ਹੋ ਗਈ, ਉਹਦਾ ਸਾਲਾ ਹੋ ਗਿਆ ਅਤੇ ਉਹਦੇ ਉਹਨਾਂ ਦਾ ਜੀਜਾ ਹੋ ਗਿਆ, ਪੰਜ। ਸਿੱਧਾ ਹੁਸ਼ਿਆਰਪੁਰ ਤੋਂ ਅਸੀਂ ਪੁੱਛਗਿੱਛ ਮੋਟੇ ਤੌਰ 'ਤੇ ਕਰਕੇ ਆਪਾਂ ਇਹਨਾਂ ਦਾ ਮੋਟਰਸਾਈਕਲ ਰਿਕਵਰ ਕਰਾਇਆ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਤੋਂ ਲਿਆਂਦਾ, ਇੱਥੇ ਲਿਆਂਦਾ। ਅੱਜ ਸਵੇਰੇ ਉੱਥੇ ਇਹ ਕਰੀਬ ਸਾਡੀ ਨੌ ਦਸ ਦਸ ਕੁ ਵਜੇ ਦੀ ਗੱਲ ਹੈ, ਸਾਢੇ ਕੁ ਦਸ ਵਜੇ ਦੀ ਗੱਲ ਹੈਗੀ ਆ ਜਦੋਂ ਉਹਨਾਂ ਨੂੰ ਉੱਥੋਂ ਕਾਬੂ ਕੀਤਾ। ਉਹ ਫਿਰ ਸਾਰਾ ਸਮਾਂ ਹੁਣ ਤੱਕ ਅਸੀਂ ਆਪਰੇਸ਼ਨ 'ਚ ਹੀ ਲੱਗੇ ਰਹੇ ਹਾਂ, ਤਾਂ ਹੀ ਆਪਾਂ ਥੋੜ੍ਹਾ ਜਿਹਾ ਲੇਟ ਮਿਲ ਰਹੇ ਹਾਂ। ਅਸੀਂ ਜਿਸ ਦਿਨ ਤੋਂ ਹੀ ਇਹਨਾਂ ਨੇ ਕ੍ਰਾਈਮ ਕੀਤਾ, ਸਾਡੀਆਂ ਟੀਮਾਂ ਸ੍ਰੀ ਅਭਿਮਨਿਊ ਰਾਣਾ ਜੀ, ਸ੍ਰੀ ਵਿਸ਼ਾਲਜੀਤ ਜੀ, ਮੰਡੇਰ ਸਾਹਿਬ ਅਤੇ ਸਾਡੇ ਸੀ ਆਈ ਏ ਇੰਸਪੈਕਟਰ ਅਤੇ ਸਾਡੀਆਂ ਜਿਹੜੀਆਂ ਕੰਪਲੀਟ ਜਿਹੜੀਆਂ ਸਾਡੀਆਂ ਟੀਮਾਂ ਨੇ, ਸਾਡੇ ਲਈ ਇੱਕ ਬੜਾ ਵੱਡਾ ਚੈਲੰਜ ਸੀ, ਕਿਉਂਕਿ ਮੀਡੀਆ ਦੇ ਵਿੱਚ ਇਹਨੂੰ ਬੜਾ ਗਲਤ ਤਰੀਕੇ ਨਾਲ ਪ੍ਰੋਜੈਕਟ ਹੋਇਆ ਸੀ ਵੀ ਬੰਦੇ ਦਿਨ ਦਿਹਾੜੇ ਆ ਕੇ ਇੱਦਾਂ ਦੇ ਇਹ ਕ੍ਰਾਈਮ ਕਰ ਗਏ ਨੇ, ਐਨ ਆਰ ਆਈ ਸੇਫ ਨਹੀਂ ਹੈਗੇ, ਜਦੋਂ ਕਿ ਅਜਿਹੀ ਇੱਦਾਂ ਦੀ ਕੋਈ ਗੱਲ ਨਹੀਂ ਹੈ। ਇਹ ਉਹਨਾਂ ਦਾ ਜਾਤੀ ਰੰਜਿਸ਼ ਦਾ, ਪਰਿਵਾਰਕ ਰੰਜਿਸ਼ ਦਾ ਮਸਲਾ ਹੈਗਾ ਸੀਗਾ। ਉਹ ਕ੍ਰਾਈਮ ਅਜਿਹਾ ਕ੍ਰਾਈਮ ਕਿਤੇ ਵੀ ਕਿਸੇ ਵੀ ਕੋਈ ਸੰਭਾਵਨਾ ਹੋ ਸਕਦੀ ਹੈ, ਉਹਨੂੰ ਕਦੇ ਰੋਕਣਾ ਸੰਭਵ ਨਹੀਂ ਹੁੰਦਾ। ਅਤੇ ਪਰੰਤੂ ਸਾਡੀ ਪੁਲਿਸ ਨੇ ਬੜੇ ਹੀ ਟਾਈਮਲੀ, ਸਾਡੇ ਸਾਰੇ ਅਧਿਕਾਰੀਆਂ ਨੇ, ਸਾਡੀ ਟੀਮ ਨੇ, ਜਿੰਨੇ ਵੀ ਜਵਾਨ ਨੇ, ਬੜੀ ਮੁਸਤੈਦੀ ਨਾਲ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਜਿਉਂ ਇੱਥੋਂ ਉਸੇ ਦਿਨ ਸ਼ਾਮ ਨੂੰ ਇਹਨਾਂ ਦਾ ਫੁਟੇਜ ਸ਼ੋਅ ਹੋਈ ਸੀ, ਇੱਥੋਂ ਕਰਤਾਰਪੁਰ ਗਏ, ਕਰਤਾਰਪੁਰ ਤੋਂ ਫਿਰ ਇਹਨਾਂ ਨੇ ਆਟੋ ਯੂਜ਼ ਕੀਤਾ, ਆਟੋ ਯੂਜ਼ ਕਰਕੇ ਫਿਰ ਇਹ ਬੱਸ 'ਤੇ ਬਹਿ ਕੇ ਜਲੰਧਰ ਗਏ, ਜਲੰਧਰ ਤੋਂ ਅਗਾਂਹ ਫਿਰ ਇਹ ਹੁਸ਼ਿਆਰਪੁਰ ਗਏ, ਹੁਸ਼ਿਆਰਪੁਰ ਇਹ ਕੱਲ੍ਹ ਸ਼ਾਮ ਨੂੰ ਪ੍ਰੈਜੈਂਸ ਸੀ ਸਾਡੀ, ਸਾਰੀ ਰਾਤ ਸਾਡੀਆਂ ਟੀਮਾਂ ਉੱਥੇ ਲਗਾਤਾਰ ਦਿਨ ਰਾਤ ਲੱਗੀਆਂ ਰਹੀਆਂ। ਇੰਸਪੈਕਟਰ ਅਮਨ ਆ, ਇਹਨਾਂ ਦੀ ਟੀਮ ਆ, ਉਹ ਖੰਗੋਲਦੇ ਖੰਗੋਲਦੇ ਸਾਡੀ ਹਿਊਮਨ ਇੰਟ ਜਾਂ ਟੈਕਨੀਕਲ ਸਾਰਿਆਂ ਦੇ ਹਿਸਾਬ ਨਾਲ ਅੱਜ ਸਵੇਰੇ ਉੱਥੋਂ ਕਾਬੂ ਹੋਏ। ਉਹ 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 ਧਰਮਸ਼ਾਲਾ ਗਏ। ਜਿਨ੍ਹਾਂ ਨੇ ਵੀ ਜਿਨ੍ਹਾਂ ਨੂੰ ਇਹ ਨੌਲੇਜ ਹੋਵੇ ਵੀ ਇਹ ਮਾੜੇ ਬੰਦੇ ਹੋ ਸਕਦੇ ਨੇ, ਉਹਨਾਂ ਦੀ ਆਇਡੈਂਟੀਟੀ ਕੋਈ ਲੁਕਾਉਣ ਦੀ ਕੋਸ਼ਿਸ਼ ਕਰੇ, ਉਹਨਾਂ ਨੂੰ ਪ੍ਰੋਪਰ ਉਹਨਾਂ ਦੇ ਕੋਈ ਟੈਲੀਫੋਨ ਨੰਬਰ, ਆਧਾਰ ਕਾਰਡ ਆ ਜਿਹੜਾ ਪ੍ਰੋਪਰ ਰਿਕਾਰਡ ਨਾ ਲਵੇ, ਉਹ ਆ ਜਿਹੜੇ ਇਸ ਤਰੀਕੇ ਨਾਲ ਉਹ ਡੈਫੀਨੇਟਲੀ ਉਹਨਾਂ ਨੂੰ ਇਹ ਪ੍ਰੀਜ਼ਿਊਮ ਕੀਤਾ ਜਾਂਦਾ ਵੀ ਇਹਨਾਂ ਨੇ ਜਿਹੜੇ ਇਹ ਕ੍ਰਾਈਮ, ਇਹ ਕ੍ਰਿਮੀਨਲ ਨੂੰ ਲੁਕਾਉਂਦੇ ਨੇ। ਅਦਰਵਾਈਜ਼ ਸਰਾਵਾਂ 'ਚ, ਹੋਟਲਾਂ 'ਚ ਸਾਰਿਆਂ ਨੇ ਰਹਿਣਾ ਹੁੰਦਾ, ਉਹਦੇ ਪਰ ਉਹਦੇ ਰਹਿਣ ਦੇ ਲਈ ਨੇਮ ਬਣਿਆ ਹੁੰਦਾ ਪ੍ਰੋਪਰ, ਕੋਈ ਰਜਿਸਟਰ ਲੱਗੇ ਨੇ, ਡਾਕੂਮੈਂਟ ਲੱਗੇ ਨੇ, ਟੈਲੀਫੋਨ ਲੱਗੇ ਨੇ। ਇਸ ਹੋਟਲ ਵਾਲਿਆਂ ਨੇ ਕੁਛ ਨਹੀਂ ਲਿਆ ਸੀ। ਦੂਸਰਿਆਂ ਦਾ ਵੀ ਚੈੱਕ ਕਰ ਰਹੇ ਹਾਂ, ਜਿਸ ਤਰ੍ਹਾਂ ਦੀ ਸੂਰਤ ਹੋਵੇਗੀ ਵੈਸੀ ਕਾਰਵਾਈ ਕੀਤੀ ਜਾਵੇਗੀ। ਉਹ ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਆ। ਉਹ ਅੰਮ੍ਰਿਤਸਰ ਦੇ ਬੰਦੇ ਨੇ ਨਹੀਂ, ਉਹ ਜਿਹੜਾ ਇਹਨਾਂ ਦਾ ਸਾਲਾ ਜਿਹੜਾ ਬਾਹਰ ਬੈਠਾ ਸੁਰਿੰਦਰਪਾਲ, ਹਾਂ, ਉਹਨੇ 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 ਇਹਨਾਂ ਨੂੰ ਕਿਤੇ ਰੱਖ ਕੇ ਚੁਕਵਾਏ ਨੇ।
ਉਹਨੇ ਭੇਜੇ ਅੰਮ੍ਰਿਤਸਰ।
ਉਹ ਜਿਹੜਾ ਐਂਗਲ ਹੈਗਾ ਉਹ ਅਸੀਂ ਇਨਵੈਸਟੀਗੇਟ ਕਰਕੇ ਜਿਹੜਾ ਬੰਦਾ ਇਨਵੋਲਵ ਹੋਇਆ ਉਹਨੂੰ ਅਸੀਂ ਫਾਈਂਡ ਆਊਟ ਕਰਾਂਗੇ। ਹੋਰ ਕੋਈ ਕੋਈ ਮਨੀ ਟ੍ਰਾਂਸਫਰ ਦੇ ਵਿੱਚ ਹੈਲਪ ਕਰਨ ਵਾਲਾ, ਕੋਈ ਵੈਪਨ ਲਿਆਉਣ 'ਚ ਕੋਈ ਹੈਲਪ ਕਰਨ ਵਾਲਾ ਜਿਹੜਾ ਹੈਗਾ, ਜੇ ਕੋਈ ਉਹ ਬੰਦਾ ਹੋਵੇਗਾ, ਉਹ ਤਾਂ ਹੈਗਾ ਹੀ ਆ, ਉਹ ਤਾਂ ਉਹ ਤਾਂ ਆਲਰੇਡੀ ਨਾਮਜ਼ਦ ਹੀ ਹੈ ਨਾ, ਉਹ ਤਾਂ already part of F I R ਨੇ। ਜਿਹੜੇ ਜਿਹਦਾ ਵੀ ਜਿੱਦਾਂ ਦਾ ਰੋਲ ਆਏਗਾ ਅਸੀਂ ਕਾਰਵਾਈ ਕਰਾਂਗੇ। ਉਹ ਆਲਰੇਡੀ ਅਸੀਂ ਅਰੈਸਟ ਕਰ ਲਿਆ ਜੀ ਕੱਲ੍ਹ, ਉਹਨਾਂ ਕੋਲ ਪਹਿਲਾਂ ਗਏ ਸੀ, ਉਹ ਬੋਥ have been arrested, ਕੱਲ੍ਹ ਦੇ ਅਰੈਸਟਡ ਨੇ ਸਾਡੇ ਕੋਲ।
ਸਰ, ਜਿਹੜਾ ਦੂਜੇ ਹੋਟਲ 'ਚ ਰਹੇ ਸੀ,
ਇਹ ਸੁਖਚੈਨ ਠੀਕ ਹੈ ਨਾ ਸਰ ਹੁਣ?
ਹਾਂਜੀ
ਸੁਖਚੈਨ ਠੀਕ ਹੈ ਨਾ ਹੁਣ?
ਉੱਥੇ ਪ੍ਰੂਫ ਦਿੱਤਾ ਹੀ ਕੋਈ?
ਸੁਖਚੈਨ ਜਿਹੜਾ ਜਿਹਦੇ ਗੋਲੀਆਂ ਵੱਜੀਆਂ, ਉਹਦੀ ਹਾਲਤ ਠੀਕ ਹੈ?
ਹਾਂਜੀ, ਉਹ ਠੀਕ ਹੈ, ਬਿਲਕੁਲ ਠੀਕ ਹੈ, ਉਹ ਬਚ ਗਿਆ।